ਸਾਰੇ ਹੀ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਆਪ ਸਭ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸਭ ਤੋਂ ਪਹਿਲਾਂ ਸਾਰੇ ਹੀ ਸਰੋਤਿਆਂ ਨੂੰ ਮੇਰਾ ਤਹਿ ਦਿਲੋਂ ਧੰਨਵਾਦ, ਕਿਉਂਕਿ ਆਪ ਜੀ ਦੇ ਪਿਆਰ ਦੇ ਸਦਕਾ ਹੀ ਮੇਰੇ ਚੈਨਲ ਨੂੰ ਬਹੁਤ ਜਿਹੜੀ ਸਪੋਰਟ ਆ ਉਹ ਮਿਲ ਰਹੀ ਹੈ। ਤੇ ਉਮੀਦ ਕਰਦੀ ਹਾਂ ਅੱਗੇ ਤੋਂ ਵੀ ਤੁਸੀਂ ਮੇਰੇ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋਗੇ ਤੇ ਮੈਨੂੰ ਵੀ ਚੰਗੀਆਂ ਚੰਗੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਜਿਹੜੀ ਪ੍ਰੇਰਨਾ ਉਹ ਦਿੰਦੇ ਰਹੋਗੇ। ਜਿਵੇਂ ਕਿ ਕੁਝ ਦਿਨਾਂ ਤੋਂ ਅਸੀਂ ਕੀ ਆ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨੀਂ ਅਸੀਂ ਦਲ ਖਾਲਸਾ ਦੇ ਜਨਮ ਬਾਰੇ ਵਿਚਾਰ ਸਾਂਝੇ ਕੀਤੇ ਸੀਗੇ। ਅੱਜ ਅਸੀਂ ਦਲ ਖਾਲਸਾ ਦੇ ਜਨਮ ਭਾਗ 2 ਬਾਰੇ ਜਿਹੜੀਆਂ ਗੱਲਾਂ ਉਹ ਸਾਂਝੀਆਂ ਕਰਾਂਗੇ। ਉਮੀਦ ਕਰਦੀ ਹਾਂ ਕਿ ਇਹ ਜਾਣਕਾਰੀ ਆਪ ਜੀ ਦੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਵਪੂਰਨ ਹੋਵੇਗੀ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਦਲ ਖਾਲਸਾ ਦੇ ਸਮੇਂ ਜਿਹੜਾ ਜ਼ਕਰੀਆ ਖਾਂ ਸੀ, ਲਾਹੌਰ ਦਾ ਗਵਰਨਰ, ਉਸ ਨੇ ਸਿੱਖ ਕੌਮ ਤੇ ਬਹੁਤ ਜ਼ਿਆਦਾ ਜ਼ੁਲਮ ਢਾਹੇ। ਉਹ ਚਾਹੁੰਦਾ ਸੀ ਕਿ ਸਾਰੇ ਹੀ ਸਿੱਖ ਨੇ ਜਿਹੜੇ ਉਹ ਇਸਲਾਮ ਧਰਮ ਜਿਹੜਾ ਕਬੂਲ ਕਰ ਲੈਣ ਤੇ ਸਾਡੇ ਅਧੀਨ ਹੋ ਜਾਣ। ਪਰ ਸਿੱਖ ਸੀ ਜਿਹੜੇ, ਉਹਨੇ ਇਹਨਾਂ ਸਾਰੇ ਤਸੀਹਿਆਂ ਨੂੰ, ਜ਼ੁਲਮਾਂ ਨੂੰ ਬਹੁਤ ਹੀ ਡਟ ਕੇ ਜਿਹੜਾ ਸਹਿਆ, ਹਰ ਇੱਕ ਜਿਹੜਾ ਜ਼ੁਲਮ ਸੀ ਉਹਦਾ ਡਟ ਕੇ ਸਾਹਮਣਾ ਕੀਤਾ। ਤਾਂ ਫਿਰ ਉਸਨੇ ਸੋਚਿਆ ਕਿ ਕਿਉਂ ਨਾ ਇਹਨਾਂ ਨੂੰ ਇੱਕ ਕਿਸੇ ਨੀਤੀ ਦੇ ਅਧੀਨ ਜਾਂ ਇਹਨਾਂ ਦੇ ਨਾਲ ਇੱਕ ਪਿਆਰ ਦੇ ਨਾਲ ਇਹਨਾਂ ਨਾਲ ਪੇਸ਼ ਹੋਇਆ ਜਾਵੇ। ਤਾਂ ਉਸਨੇ ਇੱਕ ਨੀਤੀ ਅਪਣਾਈ। ਤਾਂ ਉਸਨੇ ਜਗੀਰਾਂ ਦੇਣੇ ਜਿਹੜੇ ਸ਼ੁਰੂ ਕਰ ਦਿੱਤੀਆਂ, ਨਵਾਬ ਦੇ ਖਿਤਾਬ ਦੇਣੇ ਸ਼ੁਰੂ ਕਰ ਦਿੱਤੇ। ਪਰ ਕਹਿੰਦੇ ਹਨ ਹਰ ਇੱਕ ਚੀਜ਼ ਦਾ ਅੰਤ ਹੁੰਦਾ ਹੈ। ਹੌਲੀ ਹੌਲੀ ਇਹ ਜਗੀਰਾਂ ਨੇ ਜਿਹੜੀਆਂ ਉਹਨਾਂ ਦਾ ਅੰਤ ਹੋਣਾ ਵੀ ਸ਼ੁਰੂ ਹੋ ਗਿਆ। ਤਾਂ 1735 ਦੇ ਵਿੱਚ ਨਵਾਬ ਕਪੂਰ ਸਿੰਘ ਜੀ ਅਤੇ ਜ਼ਕਰੀਆ ਖਾਂ ਵਿਚਕਾਰ ਜਿਹੜਾ ਸਮਝੌਤਾ ਹੋਇਆ ਸੀਗਾ, ਉਹ ਵੀ ਜਿਹੜਾ ਕੀ ਹੈ ਖਤਮ ਹੋ ਚੁੱਕਾ ਸੀ। ਸਰਕਾਰ ਨੇ ਜਿਹੜੀ ਜਗੀਰ ਆ ਉਹ ਵਾਪਸ ਲੈ ਲਈ ਸੀ ਤੇ ਜਿਹੜੀ ਸਿੱਖ ਕੌਮ ਸੀ ਉਹ ਦੁਬਾਰਾ ਫਿਰ ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸ਼ਹੀਦੀ ਤੋਂ ਬਾਅਦ ਜਿਹੜੇ ਪੰਜਾਬ ਦੇ ਹਾਲਾਤ ਹੋ ਗਏ ਸੀ, ਫਿਰ ਉਸੇ ਤਰ੍ਹਾਂ ਦੇ ਹੋ ਗਏ ਤੇ ਸਾਰਾ ਜਿਹੜਾ ਪੰਜਾਬ ਆ ਉਹ ਇੱਕ ਫਿਰ ਤੋਂ ਉਸੇ ਤਰ੍ਹਾਂ ਦੇ ਮਾਹੌਲ ਦੇ ਵਿੱਚ ਜੀ ਰਿਹਾ ਸੀ। ਕਹਿੰਦੇ ਹਨ ਜਦੋਂ ਮੁਸੀਬਤ ਆਉਂਦੀ ਹੈ ਤਾਂ ਬੰਦਾ ਸਾਰੇ ਪਾਸੋਂ ਘਿਰ ਜਾਂਦਾ ਹੈ। ਹਜੇ ਜਿਹੜੀ ਜ਼ਕਰੀਆ ਖਾਂ ਵਾਲੀ ਮੁਸੀਬਤ ਖਤਮ ਨਹੀਂ ਹੋਈ ਸੀ ਤਾਂ ਉਸੇ ਸਮੇਂ 1739 ਦੇ ਵਿੱਚ ਨਾਦਰ ਸ਼ਾਹ ਸੀ ਜਿਹੜਾ, ਉਹਨੇ ਪੰਜਾਬ ਦੇ ਉੱਪਰ ਹਮਲਾ ਕਰ ਦਿੱਤਾ। ਤਾਂ ਭਾਵੇਂ ਕਿ ਪੰਜਾਬੀਆਂ ਨੇ ਜਾਂ ਦਲ ਖਾਲਸਾ ਨੇ ਉਸ ਦੇ ਹਮਲੇ ਦਾ ਬਰਾਬਰ ਜਿਹੜਾ ਕਿ ਉਹ ਜਵਾਬ ਨਹੀਂ ਦਿੱਤਾ, ਤਾਂ ਉਹਨਾਂ ਨੇ, ਸਿੱਖ ਕੌਮ ਨੇ ਜਾਂ ਦਲ ਖਾਲਸਾ ਨੇ ਇੱਕ ਨੀਤੀ ਅਪਣਾਈ ਜਿਸ ਨੂੰ ਗੁਰਿੱਲਾ ਯੁੱਧ ਨੀਤੀ ਦਾ ਜਿਹੜਾ ਨਾਮ ਆ ਉਹ ਦਿੱਤਾ ਗਿਆ। ਗੁਰਿੱਲਾ ਯੁੱਧ ਨੀਤੀ ਦੇ ਵਿੱਚ ਜਿਹੜੀ ਸਿੱਖ ਕੌਮ ਸੀ, ਦਲ ਖਾਲਸਾ, ਉਹ ਜੰਗਲਾਂ ਦੇ ਵਿੱਚ ਜਿਹੜੀ ਕਿ ਸ਼ਰਨ ਲੈ ਲੈਂਦੇ ਸੀ ਤੇ ਲੋੜ ਪੈਣ ਤੇ ਉਹ ਬਾਹਰ ਆਉਂਦੇ, ਹਮਲਾ ਕਰਦੇ, ਲੁੱਟ ਖਸੁੱਟ ਕਰਦੇ ਤੇ ਆਪਣਾ ਜਿਹੜਾ ਬਦਲਾ ਸੀ ਉਹ ਪੂਰਾ ਕਰਕੇ ਫਿਰ ਦੁਬਾਰਾ ਉਹ ਜੰਗਲਾਂ ਵਿੱਚ ਸ਼ਰਨ ਆ ਜਿਹੜੀ ਉਹ ਜਾ ਕੇ ਲੈ ਲੈਂਦੇ ਸੀ, ਕਿਉਂਕਿ ਜਿਹੜੇ ਜ਼ਾਲਿਮ ਸੀਗੇ ਉਹਨਾਂ ਦਾ ਇੱਕੋ ਇੱਕ ਮਕਸਦ ਸੀ ਵੀ ਜਿਹੜੀ ਸਿੱਖ ਕੌਮ ਆ ਇਸ ਨੂੰ ਖਤਮ ਕਰ ਦਿੱਤਾ ਜਾਵੇ। ਤਾਂ ਆਪਣੇ ਬਚਾਅ ਦੇ ਲਈ ਸਿੱਖ ਕੌਮ ਨੇ ਜਿਹੜੀ ਇਹ ਨੀਤੀ ਅਪਣਾਈ। ਤਾਂ ਹੌਲੀ ਹੌਲੀ ਜਦੋਂ ਨਾਦਰ ਸ਼ਾਹ ਜਿਹੜਾ ਪੰਜਾਬ ਨੂੰ ਬਹੁਤ ਜ਼ਿਆਦਾ ਜਿਹੜਾ ਜਦੋਂ ਉਸਨੇ ਲੁੱਟਣਾ ਸ਼ੁਰੂ ਕਰ ਦਿੱਤਾ ਸੀ, ਤਾਂ ਅਖੀਰ ਨੂੰ ਫਿਰ ਸਿੱਖ ਕੌਮ ਨੇ ਵੀ ਇਸ ਨੀਤੀ ਦੇ ਨਾਲ ਉਸ ਦੇ ਨੱਕ ਵਿੱਚ ਦਮ ਕਰ ਦਿੱਤਾ, ਜਿਸ ਤੋਂ ਪਰੇਸ਼ਾਨ ਹੋ ਕੇ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਚੇਤਾਵਨੀ ਦਿੱਤੀ ਕਿ ਇਹ ਸਿੱਖ ਕੌਮ ਆ ਜਿਹੜੀ ਉਹ ਦਿਨੋਂ ਦਿਨ ਅੱਗੇ ਜਿਹੜੀ ਤਰੱਕੀ ਉਹ ਕਰਦੀ ਜਾ ਰਹੀ ਹੈ, ਜਿਹੜੇ ਸਾਡੇ ਕੀਤੇ ਗਏ ਜ਼ੁਲਮ ਨੇ ਜਿਹੜੇ, ਉਹਨਾਂ ਅੱਗੇ ਤਾਂ ਇਹ ਆਪਣੇ ਗੋਡੇ ਨਹੀਂ ਟੇਕ ਰਹੀ। ਅਗਰ ਤੂੰ ਇਹਨਾਂ ਨੂੰ ਖਤਮ ਕਰ ਦੇਵੇਂ, ਠੀਕ ਆ, ਨਹੀਂ ਤਾਂ ਤੈਨੂੰ ਵੀ ਤੇਰੇ ਇਸ ਤਖਤ ਤੋਂ ਜਿਹੜਾ ਕੀ ਆ ਵਾਂਝਾ ਕਰ ਦਿੱਤਾ ਜਾਵੇਗਾ। ਤਾਂ ਉਸ ਸਮੇਂ ਜ਼ਕਰੀਆ ਖਾਨ ਨੂੰ ਆਪਣੇ ਤਖਤ ਦੀ ਜਿਹੜੀ ਕੀ ਆ ਉਹ ਚਿੰਤਾ ਸਤਾਉਣੀ ਸ਼ੁਰੂ ਹੋ ਗਈ। ਤਾਂ ਉਸਨੇ ਕੀ ਕੀਤਾ ਤੇ ਸਿੱਖਾਂ ਨੂੰ ਹੋਰ ਜ਼ਿਆਦਾ ਜਿਹੜੇ ਤਸੀਹੇ, ਜਿੱਥੇ ਵੀ ਉਸਨੇ ਇਸ ਤਰ੍ਹਾਂ ਦੀਆਂ ਨੀਤੀਆਂ ਬਣਾ ਲਈਆਂ ਕਿ ਜਿੱਥੇ ਵੀ ਉਹਨੂੰ ਸਿੱਖ ਕੌਮ ਆ ਜਿਹੜੀ ਜਾਂ ਦਲ ਖਾਲਸਾ ਜਿਹੜੀ ਦਿਖਦਾ, ਤਾਂ ਉਹਨੇ ਉਹਨਾਂ ਨੂੰ ਖਤਮ ਕਰਨ ਦਾ ਜਿਹੜਾ ਕੀ ਆ ਉਹ ਆਦੇਸ਼ ਜਿਹੜੇ ਉਹ ਜਾਰੀ ਕਰ ਦਿੱਤੇ ਸੀ। ਉਸ ਨੇ ਡੱਲੇਵਾਲ ਦੇ ਸਥਾਨ ਤੇ ਸਿੱਖਾਂ ਦੁਆਰਾ ਬਣਾਇਆ ਗਿਆ ਜਿਹੜਾ ਕਿਲ੍ਹਾ ਸੀ ਉਹਨੂੰ ਢਾਹ ਦਿੱਤਾ ਅਤੇ ਸਿੱਖਾਂ ਨੂੰ ਖਤਮ ਕਰਨ ਦੇ ਜਿਹੜੇ ਹੁਕਮ ਆ ਉਹ ਜਾਰੀ ਕਰ ਦਿੱਤੇ, ਜਿਸ ਦਾ ਨਤੀਜਾ ਅੱਜ ਸਾਡੇ ਕੋਲ ਲਾਹੌਰ ਵਿਖੇ ਇੱਕ ਜਿਹੜੀ ਘੋੜਿਆਂ ਦੀ ਮੰਡੀ, ਉਸ ਸਮੇਂ ਉਹ ਸਥਾਨ ਜਿਹੜਾ ਕਿ ਪ੍ਰਸਿੱਧ ਸੀਗਾ, ਤਾਂ ਅੱਜ ਕੱਲ੍ਹ ਉਹ ਸਥਾਨ ਆ ਜਿਹੜਾ ਉਹ ਸ਼ਹੀਦ ਗੰਜ ਦੇ ਨਾਮ ਨਾਲ ਪ੍ਰਸਿੱਧ ਹੈ, ਕਿਉਂਕਿ ਉਸ ਸਮੇਂ ਜਿਹੜੇ ਬਹੁਤ ਜ਼ਿਆਦਾ ਗਿਣਤੀ ਵਿੱਚ ਸਿੱਖ ਨੇ ਜਿਹੜੇ ਉੱਥੇ ਕਤਲੇਆਮ ਆ ਜਿਹੜੇ ਉਹ ਕਰ ਦਿੱਤੇ ਗਏ ਸੀ। ਪਰ ਸਿੱਖਾਂ ਨੇ ਫਿਰ ਵੀ ਅਜਿਹੀਆਂ ਨੀਤੀਆਂ ਦੇ ਬਾਵਜੂਦ ਵੀ ਆਪਣਾ ਹੌਸਲਾ ਜਿਹੜਾ ਉਹ ਨਹੀਂ ਛੱਡਿਆ। ਉਹਨਾਂ ਨੇ ਉਸ ਚੀਜ਼ ਦਾ ਡਟ ਕੇ ਸਾਹਮਣਾ ਕੀਤਾ। ਪਰ ਕਹਿੰਦੇ ਹੁੰਦੇ ਹਨ ਕਿ ਹਰ ਇੱਕ ਚੀਜ਼ ਦਾ ਅੰਤ ਹੁੰਦਾ ਹੈ, ਤਾਂ ਜ਼ਕਰੀਆ ਖਾਂ ਦਾ ਅੰਤ ਵੀ ਹੈ ਜਿਹੜਾ ਉਹ ਆ ਚੁੱਕਾ ਸੀ। 1745 ਦੇ ਵਿੱਚ ਜ਼ਕਰੀਆ ਖਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਸ ਦਾ ਜਿਹੜਾ ਪੁੱਤਰ ਸੀਗਾ ਯਾਹੀਆ ਖਾਂ, ਉਹ ਲਾਹੌਰ ਦਾ ਗਵਰਨਰ ਬਣਿਆ। ਪਰ ਉਸਨੇ ਵੀ ਕੀ ਆਪਣੇ ਪਿਤਾ ਵਾਲੀ ਜਿਹੜੀ ਨੀਤੀ ਆ ਉਹ ਜਾਰੀ ਰੱਖੀ। ਉਸਨੇ ਵੀ ਸਿੱਖਾਂ ਨੂੰ ਖਤਮ ਕਰਨ ਦੇ ਲਈ ਹੋਰ ਜ਼ਿਆਦਾ ਹੋਰ ਜਿਹੜੀਆਂ ਬਹੁਤ ਹੀ ਸਖਤ ਨੀਤੀਆਂ ਜਿਹੜੀਆਂ ਅਪਣਾਈਆਂ, ਪਰ ਸਿੱਖ ਕੌਮ ਆ ਜਿਹੜੀ ਉਹ ਫਿਰ ਵੀ ਡਟੀ ਰਹੀ। ਉਸਨੇ ਇਹ ਨਹੀਂ ਵੀ ਉਸਨੇ ਡਰ ਕੇ ਜਾਂ ਪਿੱਛੇ ਹੋ ਗਈ, ਨਹੀਂ, ਉਸਨੇ ਫਿਰ ਵੀ ਜਿਹੜਾ ਕਿ ਆਪਣਾ ਹੌਸਲਾ ਜਿਹੜਾ ਬੁਲੰਦ ਰੱਖਿਆ। ਤਾਂ ਸਿੱਖ ਕੌਮ ਨੇ ਦੀਵਾਨ ਲਖਪਤ ਰਾਏ ਸੀ ਜਿਹੜੇ ਉਸਦੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ।
ਜਿਸ ਦੇ ਨਾਲ ਜਿਹੜਾ ਯਹੀਆ ਖਾਂ ਹੋਰ ਜ਼ਿਆਦਾ ਭੜਕ ਗਿਆ ਸੀ, ਤਾਂ ਉਸ ਨੇ ਸਿੱਖਾਂ ਦੇ ਵਿਰੁੱਧ ਹੋਰ ਜਿਹੜੀਆਂ ਨੀਤੀਆਂ ਜਿਹੜੀਆਂ ਉਹ ਤੇਜ਼ ਕਰ ਦਿੱਤੀਆਂ। ਉਮੀਦ ਕਰਦੀ ਹਾਂ ਕਿ ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਪੰਜਾਬ ਦੇ ਦਲ ਖਾਲਸਾ ਬਾਰੇ ਮਹੱਤਵਪੂਰਨ ਜਾਣਕਾਰੀ ਪ੍ਰਾਪਤ ਹੋਈ ਹੋਵੇਗੀ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਬਹੁਤ ਹੀ ਲਾਹੇਵੰਦ ਸਾਬਤ ਹੋਣਗੀਆਂ। ਧੰਨਵਾਦ।